ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਇ। ਵਾਹਿਗੁਰੂ ਜੀ, ਧੰਨ ਧੰਨ ਗੁਰੂ ਗਰੀਬ ਨਵਾਜ। ਧਨਾਸਰੀ ਮਹਲਾ ਨੌਵਾਂ। ਸਾਧੋ ਇਹੁ ਜਗੁ ਭਰਮ ਭੁਲਾਨਾ। ਰਾਮ ਨਾਮ ਕਾ ਸਿਮਰਨੁ ਛੋਡਿਆ ਮਾਇਆ ਹਾਥ ਬਿਕਾਨਾ। ਰਹਾਉ। ਸਾਧੋ ਇਹੁ ਜਗੁ ਭਰਮ ਭੁਲਾਨਾ। ਰਾਮ ਨਾਮ ਕਾ ਸਿਮਰਨੁ ਛੋਡਿਆ ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ ਤਾ ਕੈ ਰਸ ਲਪਟਾਨਾ। ਜੋਬਨ ਧਨੁ ਪ੍ਰਭਤਾ ਕੈ ਮਦ ਮੈ ਅਹਿਨਿਸਿ ਰਹੈ ਦੀਵਾਨਾ। ਦੀਨ ਦਿਆਲ ਸਦਾ ਦੁਖ ਭੰਜਨ ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈ ਕਿਨਹੂ ਗੁਰਮੁਖ ਹੋਇ ਪਛਾਨਾ। ਦੀਨ ਦਿਆਲ ਸਦਾ ਦੁਖ ਭੰਜਨ ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈ ਕਿਨਹੂ ਗੁਰਮੁਖ ਹੋਇ ਪਛਾਨਾ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਜੋ ਆਪ ਜੀ ਨੇ ਪਾਵਨ Hukamnama ਸਰਵਣ ਕੀਤਾ ਹੈ। ਗਰੀਬ ਨਵਾਜ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਸ਼ਬਦ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ, ਸਾਧੋ ਇਹੁ ਜਗੁ ਭਰਮ ਭੁਲਾਨਾ। ਤੇ ਭਰਮ ਕਿਸ ਪ੍ਰਕਾਰ ਦੇ ਨੇ, ਉਹਦਾ ਵੀ ਜ਼ਿਕਰ ਕੀਤਾ ਸਤਿਗੁਰ ਪਾਤਸ਼ਾਹ ਜੀ ਨੇ। ਮਾਤ ਪਿਤਾ ਭਾਈ ਸੁਤ ਬਨਤਾ ਤਾ ਕੈ ਰਸ ਲਪਟਾਨਾ। ਜੋਬਨ ਧਨੁ ਪ੍ਰਭਤਾ ਕੈ ਮਦ ਮੈ ਅਹਿਨਿਸਿ ਰਹੈ ਦੀਵਾਨਾ। ਬੰਦਾ ਸੋਚਦਾ ਹੈ ਵੀ ਅਸੀਂ ਕੋਈ ਨਸ਼ੀਲੀ ਵਸਤੂ ਖਾਈਏ ਤੇ ਬੰਦੇ ਨੂੰ ਨਸ਼ਾ ਹੋ ਜਾਂਦਾ ਹੈ। ਤੇ ਕਾਨੂੰਨਨ ਤੌਰ ਉੱਤੇ ਦੁਨੀਆ ਦੇ ਅੰਦਰ ਜਿਤਨੇ ਕਾਨੂੰਨ ਬਣੇ ਨੇ, ਉਹਨਾਂ ਕਾਨੂੰਨਾਂ ਦੇ ਅੰਦਰ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਇਸ ਗੱਲ ਦੀ ਮਨਾਹੀ ਹੈ, ਇਸ ਗੱਲ ਦੀ ਰੋਕ ਹੈ, ਕੋਈ ਬੰਦਾ ਨਸ਼ਾ ਕਰਕੇ ਕਿਸੇ ਪ੍ਰਕਾਰ ਦੇ ਨਾਲ ਗੱਡੀ ਨਹੀਂ ਚਲਾ ਸਕਦਾ। ਓਵਰ ਡਰਿੰਕ ਕੀਤਾ ਹੋਵੇ, ਗੱਡੀ ਨਹੀਂ ਚਲਾਈ ਜਾ ਸਕਦੀ। ਇਸੇ ਤਰ੍ਹਾਂ ਦੇ ਨਾਲ ਕੋਈ ਹੋਰ ਨਸ਼ੀਲੀਆਂ ਵਸਤੂਆਂ ਗ੍ਰਹਿਣ ਕੀਤੀਆਂ ਹੋਈਆਂ ਹੋਣ ਤੇ ਉਹ ਵਿਵਰਜਿਤ ਨੇ। ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਉਹ ਤਾਂ ਬਾਹਰੋਂ ਖਰੀਦ ਕੇ ਲਿਆਉਣੀਆਂ ਪੈਂਦੀਆਂ ਨੇ। ਉਹ ਨਸ਼ੀਲੀਆਂ ਵਸਤੂਆਂ ਜਿਹੜੀਆਂ ਨੇ, ਉਹ ਬਾਹਰੋਂ ਖਰੀਦ ਕੇ ਲੈ ਕੇ ਆਉਂਦਾ ਬੰਦਾ, ਪਰ ਜਿਹੜਾ ਨਸ਼ਾ ਇਹਦੇ ਅੰਦਰ ਹੀ ਬੈਠਾ ਹੋਇਆ, ਉਹਨੂੰ ਕੌਣ ਰੋਕੇ, ਉਹਦੇ ਬਾਰੇ ਕੌਣ ਧਿਆਨ ਦੇਵੇ? ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਜਿੱਥੇ ਬਾਹਰ ਦੀਆਂ ਚੀਜ਼ਾਂ ਨਸ਼ੇ ਵਾਲੀਆਂ ਦੇ ਉੱਤੇ ਰੋਕ ਹੈ ਔਰ ਕਾਨੂੰਨਨ ਤੌਰ ਤੇ ਰੋਕ ਹੈ, ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਬੰਦੇ ਨੂੰ ਹੋਰ ਵੀ ਬੜੇ ਨਸ਼ੇ ਲੱਗੇ ਹੋਏ ਨੇ। ਧਨ ਬੰਦੇ ਕੋਲ ਬਹੁਤਾ ਹੋਵੇ ਤੇ ਇਹ ਵੀ ਨਸ਼ਾ ਹੈ, ਹੰਕਾਰ ਹੋ ਜਾਂਦਾ ਧਨ ਦਾ, ਇਹ ਵੀ ਨਸ਼ਾ ਹੀ ਹੈ। ਜੋਬਨਵੰਤ ਮਨੁੱਖ ਜਿਹੜਾ ਹੈ, ਉਹ ਵੀ ਨਸ਼ੇ ਵਿੱਚ ਫਿਰਦਾ ਵੀ ਮੈਂ ਬੜਾ ਜੋਬਨ ਵਾਲਾ ਹਾਂ, ਮੇਰੇ ਕੋਲ ਬੜੀ ਤਾਕਤ ਹੈ, ਮੈਂ ਅਨੇਕਾਂ ਬੰਦਿਆਂ ਨੂੰ ਮੈਂ ਚਿੱਤ ਕੀਤਾ, ਮੈਂ ਅਨੇਕਾਂ ਨੂੰ ਥੱਲੇ ਕਰਾਇਆ, ਮੈਂ ਉਹਨਾਂ ਕੋਲੋਂ ਜਿੱਤਿਆ, ਮੈਂ ਉਹਨਾਂ ਕੋਲੋਂ ਜਿੱਤਿਆ। ਆਹ ਵੀ ਨਸ਼ਾ ਹੀ ਹੈ। ਇਹਦਾ ਇਹ ਮਤਲਬ ਨਹੀਂ ਵੀ ਸਾਨੂੰ ਜਿੱਤਣਾ ਨਹੀਂ ਚਾਹੀਦਾ, ਪਰ ਇਹਦਾ ਨਸ਼ਾ ਨਹੀਂ ਹੋਣਾ ਚਾਹੀਦਾ, ਹੰਕਾਰ ਨਹੀਂ ਹੋਣਾ ਚਾਹੀਦਾ। ਪ੍ਰਭਤਾ, ਬੰਦਾ ਪ੍ਰਭਤਾ ਦੇ ਕਰਕੇ ਆਪਣੀ ਪ੍ਰਭਤਾ ਵਧਾਉਣ ਵਾਸਤੇ ਮਨੁੱਖ ਲੋਕੀ ਅਨੇਕਾਂ ਪ੍ਰਕਾਰ ਦੇ ਅਡੰਬਰ ਕਰਦੇ ਨੇ, ਬੜੇ ਅਡੰਬਰ ਕਰਦੇ ਨੇ ਲੋਕੀ, ਝੂਠ ਵੀ ਬੋਲਦੇ ਨੇ, ਕੂੜ ਕੁਸੱਤ ਵੀ ਕਰਦੇ ਨੇ, ਬਹੁਤ ਪ੍ਰਕਾਰ ਦੇ ਨਾਲ ਦੁਨੀਆ ਦੇ ਉੱਤੇ ਬੜੇ ਅਨਰਥ ਹੁੰਦੇ ਨੇ, ਕੇਵਲ ਇਸ ਲਈ ਵੀ ਦੁਨੀਆ ਤੇ ਮੇਰਾ ਨਾਮ ਹੋਵੇ, ਔਰ ਉਸ ਨਾਮ ਦੀ ਪ੍ਰਾਪਤੀ ਵਾਸਤੇ ਉਹ ਬੜੇ ਅਡੰਬਰ ਕਰਦੇ ਨੇ। ਔਰੰਗਜ਼ੇਬ ਨੂੰ ਦੁਨੀਆ ਯਾਦ ਕਰਦੀ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਯਾਦ ਕਰਦੀ ਹੈ, ਔਰੰਗਜ਼ੇਬ ਨੂੰ ਵੀ ਯਾਦ ਕਰਦੀ ਹੈ। ਉਹ ਵੀ ਤਾਂ ਇਹੀ ਚਾਹੁੰਦਾ ਸੀ ਮੇਰੀ ਪ੍ਰਭੁਤਾ ਹੋਵੇ, ਦੁਨੀਆ ਦੇ ਉੱਤੇ ਲੋਕੀ ਮੇਰੀ ਜੈ ਜੈਕਾਰ ਕਰਨ, ਕਹਿਣ ਇਸ ਨੇ ਆਪਣੇ ਧਰਮ ਦਾ ਬੜਾ ਪ੍ਰਚਾਰ ਕੀਤਾ। ਉਹ ਵੀ ਪ੍ਰਭੁਤਾ ਹੀ ਚਾਹੁੰਦਾ ਸੀ ਨਾ, ਪਰ ਨਸ਼ਾ ਸੀ, ਪ੍ਰਭੁਤਾ ਦਾ ਨਸ਼ਾ। ਸਤਿਗੁਰ ਪਾਤਸ਼ਾਹ ਕਹਿੰਦੇ ਉਸ ਨਸ਼ੇ ਦੇ ਅੰਦਰ ਚੂਰ ਹੋ ਗਿਆ। ਤੇ ਅੱਜ ਔਰੰਗਜ਼ੇਬ ਦੇ ਕਿਸੇ ਖਾਨਦਾਨ ਦੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਨਹੀਂ ਲੱਭੇਗਾ ਕਿਧਰੇ। ਜੇ ਲੱਭੇਗਾ ਤਾਂ ਉਹ ਉਸ ਦੀ ਹਾਲਤ ਤੁਸੀਂ ਵੇਖ ਨਹੀਂ ਸਕੋਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰੀ ਕਿਸੇ ਨੇ ਇਹ ਖੋਜ ਕੀਤੀ ਸੀ ਕਿ ਔਰੰਗਜ਼ੇਬ ਦੀ ਔਲਾਦ ਵਿੱਚੋਂ, ਉਸ ਦੇ ਖਾਨਦਾਨ ਵਿੱਚੋਂ ਕੋਈ ਬੰਦਾ ਹੈ, ਤੇ ਪਤਾ ਲੱਗਿਆ ਉਹਦੇ ਖਾਨਦਾਨ ਦੇ ਵਿੱਚੋਂ ਇੱਕ ਬੜੇ ਲੱਭਦਿਆਂ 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 ਇੱਕ ਔਰਤ ਲੱਭ ਪਈ। ਉਹ ਔਰਤ ਇੱਕ ਮੰਗਤੇ ਦੇ ਰੂਪ 'ਚ ਲੱਭੀ, ਠੂਠਾ ਲੈ ਕੇ ਵਿਚਾਰੀ ਕਿਤੇ ਬੈਠੀ ਸੀ ਰਾਹ 'ਚ। ਜਿਵੇਂ ਤੁਸੀਂ ਦੇਖਦੇ ਹੋ ਨਾ ਮੰਗਤੇ ਖਲੋਤੇ ਹੁੰਦੇ ਨੇ, ਇੱਥੇ ਤੇ ਬੜੇ ਸਭੇ ਕੁ ਮੰਗਤੇ ਨੇ ਨਾ, ਉੱਥੇ ਜਿਹੜੇ ਮੰਗਦੇ ਨੇ ਉਹਨਾਂ ਵਿਚਾਰਿਆਂ ਦੇ ਇਹ ਹਾਲ ਥੋੜ੍ਹਾ ਹੈ।
ਠੂਠਾ ਲੈ ਕੇ ਬੈਠੀ ਹੋਈ ਔਰ ਉਸ ਨੂੰ ਕੋਈ ਉਹਦੇ ਠੂਠੇ 'ਚ ਬਿਲਕੁਲ ਖਾਲੀ ਕਹਿੰਦੇ ਪਿਆ ਹੋਇਆ ਸੀ, ਕੁਝ ਵੀ ਹੈ ਨਹੀਂ ਸੀ ਉਹਦੇ 'ਚ। ਇਸ ਪ੍ਰਕਾਰ ਦੇ ਨਾਲ ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿੱਥੇ ਸ਼ਹੀਦ ਹੋਏ ਨੇ, ਸ਼ੀਸ਼ਗੰਜ ਸਾਹਿਬ ਗੁਰਦੁਆਰਾ ਜਿੱਥੇ ਬਣਿਆ ਹੋਇਆ, ਉੱਥੇ ਤੁਸੀਂ ਦਿੱਲੀ ਜਾ ਕੇ ਵੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ। ਜਿੱਥੇ ਸਤਿਗੁਰ ਪਾਤਸ਼ਾਹ ਜੀ ਦੇ ਧੜ ਦਾ ਸੰਸਕਾਰ ਹੋਇਆ, ਰਕਾਬਗੰਜ ਸਾਹਿਬ, ਲਾਈਨਾਂ ਲੱਗੀਆਂ ਨੇ ਦੁਨੀਆ ਦੀਆਂ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਉਹਨੇ ਵੀ ਆਪਣੀ ਪ੍ਰਭਤਾ ਲਈ ਕੀਤਾ ਸੀ ਨਾ, ਪਰ ਗੁਰੂ ਨੇ ਆਪਣੀ ਪ੍ਰਭਤਾ ਲਈ ਤਾਂ ਕੀਤਾ ਹੀ ਨਹੀਂ। ਗੁਰੂ ਨੇ ਤਾਂ ਕੀਤਾ ਵੀ ਦੁਨੀਆ ਦੇ ਲੋਕਾਂ ਦੇ ਉੱਤੇ ਦੁਨੀਆ ਦਾ ਭਲਾ ਹੋਵੇ, ਦੁਨੀਆ ਦੇ ਭਲੇ ਵਾਸਤੇ ਕੀਤਾ, ਪਰ ਪ੍ਰਭਤਾ ਆਪੇ ਹੋ ਰਹੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਪਰ ਇਸ ਗੱਲ ਦਾ ਕੋਈ ਮਾਣ ਤੇ ਨਹੀਂ ਨਾ ਕੀਤਾ, ਪਰ ਉਹਨੇ ਇਹ ਪ੍ਰਭਤਾ ਲਈ ਆਪਣਾ ਜੀਵਨ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਅਹਿਨਿਸ ਰਹੈ ਦੀਵਾਨਾ, ਦੀਵਾਨਗੀ ਵਿੱਚ ਜੀਵਨ ਬਤੀਤ ਕਰ ਰਿਹਾ ਮਨੁੱਖ। ਸਤਿਗੁਰੂ ਜੀ ਕਿਰਪਾਲਤਾ ਕਰਨ, ਅਸੀਂ ਅਸੀਸ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ।